ਇਹ ਜੋ ਹੁਣ ਦੀ ਗੱਲ ਤੁਹਾਨੂੰ ਮੈਂ ਸੁਣਾਉਣ ਜਾ ਰਹੀ ਹਾਂ, ਇਸ ਬਾਰੇ ਸੋਚ-ਸੋਚ ਕੇ ਮਨ ਐਡਾ ਕੁ ਪਰੇਸ਼ਾਨ ਹੈ ਕਿ ਨਾਰਮਲ ਜਿਹਾ ਨਹੀਂ ਲੱਗ ਰਿਹਾ। ਕਈ ਸਾਲਾਂ ਤੋਂ ਕਈ Crime ਸਟੋਰੀਜ਼ ਕਵਰ ਕੀਤੀਆਂ ਨੇ ਮੈਂ, ਪਰ ਕੋਈ-ਕੋਈ ਕਹਾਣੀ ਤੁਹਾਨੂੰ ਹਿਲਾ ਕੇ ਰੱਖ ਜਾਂਦੀ ਹੈ। ਇੱਕ ਮਾਂ ਹੋਣ ਦੇ ਨਾਤੇ ਇਹ ਕਹਾਣੀ ਸੱਚੀ ਮੈਨੂੰ ਹਿਲਾ ਕੇ ਰੱਖ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਅੱਜ ਬਹੁਤ ਜ਼ੋਰ ਦੇ ਕੇ ਕਹਾਂਗੀ ਕਿ ਪਲੀਜ਼ ਪਲੀਜ਼ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਕਰੋ, ਪਿਆਰ ਕਰਿਆ ਕਰੋ ਉਹਨਾਂ ਨੂੰ, ਕਿਉਂਕਿ ਇਸ ਤੋਂ ਜ਼ਰੂਰੀ ਹੋਰ ਕੁਝ ਨਹੀਂ, ਕੁਝ ਵੀ ਨਹੀਂ। ਵਿਆਹ ਤੋਂ ਬਾਅਦ ਜਦੋਂ ਹਸਬੰਡ ਵਾਈਫ ਨੂੰ ਬੱਚਾ ਨਹੀਂ ਹੁੰਦਾ ਨਾ, ਤਾਂ ਇੱਕ ਅਧੂਰਾਪਨ ਲੱਗਣਾ ਸੁਭਾਵਿਕ ਹੈ। ਸਮਾਜ ਦੇ ਕਈ ਆਪਣਿਆਂ ਦੇ ਤਾਨੇ ਮਿਹਣੇ ਇੱਕ ਪਾਸੇ, ਪਰ ਜੋ ਖੁਦ ਨੂੰ ਲੱਗਦਾ ਹੈ ਉਹ ਉਹੀ ਜਾਣਦਾ ਹੈ ਜਿਸ ਨੂੰ ਔਲਾਦ ਦਾ ਸੁੱਖ ਨਹੀਂ ਮਿਲ ਸਕਿਆ ਹੁੰਦਾ। ਉਹ ਹਰ ਦਰ ਤੇ ਮੱਥਾ ਟੇਕਦੇ ਨੇ, ਕਿੰਨੀ ਹੀ ਵਾਰੀ ਅਰਦਾਸ ਕਰਦੇ ਨੇ ਕਿ ਹੇ ਰੱਬਾ, ਘਰ 'ਚ ਬੱਚੇ ਦੇ ਰੂਪ ਵਿੱਚ ਰੋਸ਼ਨੀ ਦੇ ਦੇ, ਇਹ ਹਨੇਰਾ ਖਤਮ ਕਰ ਦੇ। ਖੈਰ, ਅੱਜਕੱਲ ਕਈ ਟ੍ਰੀਟਮੈਂਟਸ ਵੀ ਹੈ, ਪਰ ਉਹ ਵੀ ਹਮੇਸ਼ਾ ਹਰ ਕਿਸੇ ਨੂੰ ਮਾਫਕ ਨਹੀਂ ਆਉਂਦੀਆਂ। ਪਰ ਇਸ ਕਪਲ ਨੂੰ ਉਹ ਟ੍ਰੀਟਮੈਂਟ ਰਾਸ ਆ ਗਈ ਸੀ। ਜਾਣਕਾਰੀ ਮਿਲਦੀ ਹੈ ਕਿ ਪੰਦਰਾਂ ਸਾਲ ਦੇ ਅਭਿਉਦੈ ਦਾ ਜਨਮ ਆਈ ਵੀ ਐਫ ਤਕਨੀਕ ਨਾਲ ਹੋਇਆ ਸੀ। ਵਿਆਹ ਦੇ ਸੱਤ ਸਾਲ ਬਾਅਦ ਇਸ ਕਪਲ ਨੂੰ ਸੰਤਾਨ ਦਾ ਸੁੱਖ ਮਿਲਿਆ ਸੀ। ਗੱਲ Guna Madhya Pradesh ਦੀ ਹੈ ਤੇ ਹਾਲ ਦੀ ਹੀ ਹੈ। ਦਿਨ ਹੁੰਦਾ ਹੈ ਚੌਦਾਂ ਫਰਵਰੀ ਦਾ। ਪੰਦਰਾਂ ਸਾਲ ਦੇ ਅਭਿਉਦੈ ਦੇ ਐਗਜ਼ਾਮਸ ਚੱਲ ਰਹੇ ਸਨ। ਇਸ ਦਿਨ ਪੁੱਤ ਅਭਿਉਦੈ ਜੈਨ ਘਰ ਦੇ ਬਾਥਰੂਮ ਵਿੱਚ ਮਿਲਦਾ ਹੈ, ਮ੍ਰਿਤ, ਮਰਿਆ ਹੋਇਆ। ਸ਼ੁਰੂਆਤ ਵਿੱਚ ਇਹ ਮਾਮਲਾ ਆਤਮ ਹੱਤਿਆ ਦਾ ਲੱਗ ਰਿਹਾ ਹੁੰਦਾ ਹੈ, ਕਿਉਂਕਿ ਦਿਮਾਗ 'ਚ ਇਹ ਗੱਲ ਆਉਂਦੀ ਹੈ ਕਿ ਕਿੰਨੀਆਂ ਖਬਰਾਂ ਆ ਰਹੀਆਂ ਨੇ ਅੱਜਕੱਲ੍ਹ ਕਿ ਐਗਜ਼ਾਮਸ ਦੇ ਪ੍ਰੈਸ਼ਰ 'ਚ ਬੱਚੇ ਐਕਸਟ੍ਰੀਮ ਸਟੈਪਸ ਲੈ ਰਹੇ ਨੇ, ਸੋ ਇਹ ਵੀ ਇਦਾਂ ਹੀ ਲੱਗਦਾ ਹੈ। ਦੱਸ ਦਈਏ ਕਿ ਸ਼ਹਿਰ ਦੀ ਚੌਧਰਨ ਕਲੋਨੀ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿਣ ਵਾਲੇ ਅਨੁਪਮ ਜੈਨ ਪ੍ਰਾਈਵੇਟ ਬੈਂਕ ਵਿੱਚ ਨੌਕਰੀ ਕਰਦੇ ਨੇ। ਉਹ ਆਡੀਟਰ ਨੇ, ਇਸੇ ਕਾਰਨ ਉਹਨਾਂ ਨੂੰ ਅਕਸਰ ਸ਼ਹਿਰ ਤੋਂ ਬਾਹਰ ਜਾਣਾ ਪੈਂਦਾ ਹੈ। ਉਹਨਾਂ ਦੀ ਪਤਨੀ ਅਤੇ ਇੱਕ ਇਕਲੌਤੇ ਬੱਚੇ ਅਭਿਉਦੈ ਦੀ ਮਾਂ ਅਲਕਾ ਜੈਨ ਹਾਊਸਵਾਈਫ ਹੈ, ਪਰ ਉਹ ਸਿਰਫ ਘਰ ਹੀ ਨਹੀਂ ਰਹਿੰਦੀ ਹੁੰਦੀ, ਉਸ ਦੀ ਆਪਣੀ ਇੱਕ ਰੂਟੀਨ ਹੁੰਦੀ ਹੈ, ਆਪਣੇ ਫਰੈਂਡਸ ਹੁੰਦੇ ਨੇ, ਉਹਨੂੰ ਫੈਸ਼ਨ ਪਸੰਦ ਹੁੰਦਾ ਹੈ ਤੇ Reels ਵੀ ਉਹ ਅਕਸਰ ਬਣਾਉਂਦੀ ਰਹਿੰਦੀ ਹੁੰਦੀ ਹੈ, ਆਪਣੀਆਂ ਵੀ, ਆਪਣੇ ਪੁੱਤ ਦੀਆਂ ਵੀ। ਪੁੱਤ ਅਭਿਉਦੈ ਨੂੰ ਵੀ ਡਾਂਸ ਦਾ ਬੇਹੱਦ ਸ਼ੌਕ ਹੁੰਦਾ ਹੈ। ਬੇਟਾ ਅਭਿਉਦੈ ਜੈਨ ਕਲਾਸ ਅੱਠ ਵਿੱਚ ਪੜ੍ਹਦਾ ਹੁੰਦਾ ਹੈ, ਅੱਠਵੀਂ 'ਚ। ਅਨੁਪਮ ਜੈਨ ਨੇ ਆਪਣਾ ਟ੍ਰਾਂਸਫਰ ਵੈਸੇ ਭੋਪਾਲ ਕਰਾ ਲਿਆ ਸੀ ਅਤੇ ਉਹ ਬੱਚੇ ਦਾ ਐਡਮਿਸ਼ਨ ਕਰਾਉਣ ਦੇ ਪ੍ਰੋਸੀਜਰ ਵਿੱਚ ਲੱਗੇ ਹੋਏ ਸਨ। ਚੌਦਾਂ ਫਰਵਰੀ ਨੂੰ ਅਭਿਉਦੈ ਦੇ ਪਿਤਾ ਅਨੁਪਮ ਜੈਨ ਬੈਂਕ ਦੇ ਕੰਮ ਤੋਂ ਸ਼ਹਿਰ ਤੋਂ ਬਾਹਰ ਗਏ ਹੋਏ ਸਨ। ਸ਼ਾਮ ਦੇ ਵਕਤ ਮਾਂ ਅਲਕਾ ਵੀ ਕਿਤੇ ਕੰਮ ਬਾਹਰ ਚਲੀ ਗਈ। ਘਰ ਵਿੱਚ ਬੇਟਾ ਅਭਿਉਦੈ ਇਕੱਲਾ ਹੀ ਸੀ। ਬੱਚੇ ਦੇ ਐਗਜ਼ਾਮ ਚੱਲ ਰਹੇ ਸਨ, ਇਸ ਲਈ ਉਹ ਘਰ ਹੀ ਪੜ੍ਹਾਈ ਕਰ ਰਿਹਾ ਸੀ। ਸ਼ਾਮ ਸੱਤ ਵਜੇ ਦੇ ਆਸ-ਪਾਸ ਜਦੋਂ ਵਾਪਸ ਪਰਤੀ ਤਾਂ ਘਰ ਦਾ ਦਰਵਾਜ਼ਾ ਬੰਦ ਸੀ। ਮਾਂ ਅਲਕਾ ਨੇ ਕਈ ਵਾਰ ਡੋਰਬੈਲ ਵਜਾਈ, ਪਰ ਦਰਵਾਜ਼ਾ ਨਹੀਂ ਖੁੱਲਿਆ। ਇਸ ਦੇ ਬਾਅਦ ਉਸਨੇ ਮਕਾਨ ਮਾਲਕ ਤੋਂ ਦੂਜੀ ਚਾਬੀ ਲੈ ਕੇ ਘਰ ਦਾ ਦਰਵਾਜ਼ਾ ਖੋਲ੍ਹਿਆ। ਉਹ ਉੱਪਰ ਆਪਣੇ ਕਮਰੇ ਵਿੱਚ ਗਈ ਤਾਂ ਬੇਟਾ ਅਭਿਉਦੈ ਬਦਹਵਾਸ ਹਾਲਤ ਵਿੱਚ ਪਿਆ ਹੋਇਆ ਸੀ। ਉਸਦੇ ਸਰੀਰ ਵਿੱਚ ਕੋਈ ਹਲਚਲ ਨਹੀਂ ਸੀ, ਉਸਦੇ ਪੈਰ ਵੀ ਬੰਨੇ ਹੋਏ ਸਨ। ਅਲਕਾ ਨੇ ਮਕਾਨ ਮਾਲਕ ਅਤੇ ਗੁਆਂਢੀਆਂ ਨੂੰ ਬੁਲਾਇਆ। ਉਹ ਸਾਰੇ ਲੋਕ ਉਸ ਨੂੰ ਲੈ ਕੇ ਜ਼ਿਲ੍ਹਾ ਹਸਪਤਾਲ ਪਹੁੰਚੇ। ਉੱਥੇ ਡਾਕਟਰਾਂ ਨੇ ਬੱਚੇ ਨੂੰ ਮ੍ਰਿਤ ਐਲਾਨ ਦਿੱਤਾ।
ਬੱਚੇ ਦੇ ਗਲੇ ਤੇ ਨਿਸ਼ਾਨ ਸਨ। ਉੱਥੇ ਉਸ ਦੇ ਗਲੇ ਤੇ ਦੁਪੱਟਾ ਵੀ ਕੱਸਿਆ ਹੋਇਆ ਸੀ, ਜਿਸ ਤੇ ਮਾਂ ਨੇ ਆਤਮ ਹੱਤਿਆ ਦੀ ਸੰਭਾਵਨਾ ਜਤਾਈ। ਜ਼ਿਲ੍ਹਾ ਹਸਪਤਾਲ ਵਿੱਚ ਮ੍ਰਿਤਕ ਦੇਹ ਦਾ ਪੋਸਟਮਾਰਟਮ ਕੀਤਾ ਗਿਆ। ਤਿੰਨ ਡਾਕਟਰਾਂ ਦੀ ਪੈਨਲ ਨੇ ਉਸ ਦਾ ਪੋਸਟਮਾਰਟਮ ਕੀਤਾ ਸੀ। ਇਸ ਵਿੱਚ ਆਇਆ ਕਿ ਅਭਿਉਦੈ ਦੀ ਮੌਤ ਗਲਾ ਦਬਾਉਣ ਨਾਲ, ਦਮ ਘੁੱਟਣ ਨਾਲ ਹੋਈ ਹੈ। ਐਸਪੀ ਸੰਜੀਵ ਕੁਮਾਰ ਸਿਨਹਾ ਦੇ ਨਿਰਦੇਸ਼ਨ ਵਿੱਚ ਡੀਐਸਪੀ ਭਰਤ ਨੌਟੀਆ ਦੀ ਅਗਵਾਈ ਵਿੱਚ ਕੋਤਵਾਲੀ ਪੁਲਿਸ ਟੀਮ ਨੇ ਅਣਜਾਣ ਆਰੋਪੀ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ। ਬੱਚੇ ਦੀ ਮਾਂ ਅਲਕਾ ਨੇ ਪਹਿਲੇ ਦਿਨ ਪੁਲਿਸ ਨੂੰ ਜੋ ਕਹਾਣੀ ਸੁਣਾਈ ਸੀ, ਉਸ ਦੀ ਹਰ ਐਂਗਲ ਤੋਂ ਪੜਤਾਲ ਕੀਤੀ ਗਈ। ਪੁਲਿਸ ਨੇ ਕਾਲੋਨੀ ਵਿੱਚ ਘਟਨਾ ਸਥਲ ਦੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੇ ਫੁਟੇਜ ਚੈੱਕ ਕੀਤੇ, ਘਰ ਦੀ ਗਲੀ ਵਿੱਚ ਆਉਣ ਜਾਣ ਵਾਲੇ ਹਰ ਵਿਅਕਤੀ ਤੇ ਨਿਗਾਹ ਰੱਖ ਕੇ ਪੁੱਛਤਾਛ ਕੀਤੀ, ਕਾਲ ਡਿਟੇਲ ਖੰਗਾਲੀ, ਘਟਨਾ ਸਥਲ ਤੋਂ ਕਈ ਵਿਟਨੈਸਸ ਇਕੱਠੇ ਕੀਤੇ ਗਏ। ਤੁਹਾਨੂੰ ਇੱਕ ਵਾਰੀ ਚੌਦਾਂ ਫਰਵਰੀ ਦਾ ਪੂਰਾ ਸਕੇਡਿਊਲ ਦੱਸ ਦਵਾਂ ਮਾਂ ਤੇ ਪੁੱਤ ਦਾ, ਤਾਂ ਕਿ ਪਿਕਚਰ ਹੋਰ ਕਲੀਅਰ ਹੋ ਜਾਏ। ਚੌਦਾਂ ਫਰਵਰੀ ਦਾ ਦਿਨ ਦੁਪਹਿਰ ਦੇ ਡੇਢ ਵਜੇ ਅਭਿਉਦੈ ਨੇ ਖਾਣਾ ਖਾਧਾ। ਉਸ ਦਿਨ ਨੌਕਰਾਣੀ ਵੀ ਘਰ ਹੀ ਸੀ। ਦੁਪਹਿਰ ਕਰੀਬ ਦੋ ਬਾਈ ਤੇ ਨੌਕਰਾਣੀ ਕੰਮ ਕਰਕੇ ਆਪਣੇ ਘਰ ਚਲੀ ਗਈ। ਉਸ ਵਕਤ ਸਿਰਫ ਅਭਿਉਦੈ ਅਤੇ ਉਸ ਦੀ ਮਾਂ ਅਲਕਾ ਹੀ ਘਰ ਵਿੱਚ ਸਨ। ਮਾਂ ਮੋਬਾਈਲ ਤੇ ਕਿਸੇ ਨਾਲ ਗੱਲ ਕਰ ਰਹੀ ਸੀ। ਢਾਈ ਵਜੇ ਤੋਂ ਪੌਣੇ ਤਿੰਨ ਵਜੇ ਦੇ ਵਿੱਚ ਘਰ ਤੋਂ ਬਰਤਨ ਡਿੱਗਣ, ਧਮ ਧਮ ਅਤੇ ਦਰਵਾਜ਼ੇ ਤੇ ਜ਼ੋਰ-ਜ਼ੋਰ ਨਾਲ ਧੱਕੇ ਦੇਣ ਦੀਆਂ ਆਵਾਜ਼ਾਂ ਆਈਆਂ ਸਨ। ਇਸ ਦੇ ਬਾਅਦ ਆਟਾ ਚੱਕੀ ਚੱਲਣ ਦੀ ਆਵਾਜ਼ ਆਉਣ ਲੱਗੀ। ਕੁਝ ਮਿੰਟਾਂ ਬਾਅਦ ਸਾਰੀਆਂ ਆਵਾਜ਼ਾਂ ਬੰਦ ਹੋ ਗਈਆਂ ਸਨ। ਅਲਕਾ ਜੈਨ ਸ਼ਾਮ ਤਿੰਨ ਅੜਤਾਲੀ ਤੇ Badminton ਖੇਡਣ ਘਰ ਤੋਂ ਨਿਕਲੀ। ਸ਼ਾਮ ਨੂੰ ਛੇ ਉੱਨੀ ਤੇ ਵਾਪਸ ਘਰ ਪਰਤੀ ਸੀ। ਉਸ ਦੀ ਸਹੇਲੀ ਉਹਨੂੰ ਗਲੀ ਦੇ ਬਾਹਰ ਤੋਂ ਲੈ ਕੇ ਗਈ ਤੇ ਵਾਪਸ ਵੀ ਉਸੇ ਨੇ ਛੱਡਿਆ। ਕੁਝ ਦੇਰ ਉਸਨੇ ਗਲੀ ਦੇ ਕੋਨੇ ਤੇ ਖੜੇ ਹੋ ਕੇ ਆਪਣੇ ਸਹੇਲੀ ਨਾਲ ਗੱਲਾਂ ਕੀਤੀਆਂ। ਮੋਬਾਈਲ ਕਾਲ ਡਿਟੇਲ ਦੇ ਅਨੁਸਾਰ ਉਹ ਚਾਬੀ ਮੰਗਣ ਕਰੀਬ ਪੌਣੇ ਅੱਠ ਵਜੇ ਥੱਲੇ ਮਕਾਨ ਮਾਲਕਨ ਦੇ ਕੋਲ ਗਈ। ਕਿਚਨ ਵਿੱਚ ਕੰਮ ਕਰ ਰਹੀ ਲੈਂਡਲੇਡੀ ਨੇ ਸੱਤ ਅੜਤਾਲੀ ਤੇ ਆਪਣੇ ਪਤੀ ਨੂੰ ਫੋਨ ਲਗਾ ਕੇ ਦੋ ਮਿੰਟ ਅੜਤਾਲੀ ਸੈਕਿੰਡ ਗੱਲ ਕਰਦਿਆਂ ਹੋਇਆਂ ਘਰ ਦੀ ਅਲਮਾਰੀ ਵਿੱਚ ਚਾਬੀਆਂ ਲੱਭੀਆਂ ਅਤੇ ਇੱਕ ਪਰਸ ਵਿੱਚੋਂ ਚਾਬੀਆਂ ਦਾ ਗੁੱਛਾ ਕੱਢ ਕੇ ਅਲਕਾ ਦੇ ਸਾਹਮਣੇ ਰੱਖ ਦਿੱਤਾ ਕਿ ਇਸ ਵਿੱਚੋਂ ਦੇਖ ਲਓ ਕਿਹੜੀ ਚਾਬੀ ਹੈ। ਇਸ ਦੌਰਾਨ ਉਹ ਅਲਕਾ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਚਨ ਵਿੱਚ ਕੰਮ ਵੀ ਕਰਦੀ ਰਹੀ। ਕਰੀਬ ਦੋ ਕੁ ਮਿੰਟ ਬਾਅਦ ਅਲਕਾ ਇਹ ਕਹਿੰਦਿਆਂ ਹੋਇਆਂ ਚਲੀ ਗਈ ਕਿ ਚਾਬੀ ਮਿਲ ਗਈ ਹੈ। ਕਰੀਬ ਅੱਠ ਵਜੇ ਉੱਪਰ ਦੇ ਪੋਰਸ਼ਨ ਤੋਂ ਅਲਕਾ ਦੇ ਚਿੱਲਾਉਣ ਦੀਆਂ ਆਵਾਜ਼ਾਂ ਆਉਣ ਲੱਗੀਆਂ, ਜਿਸ ਤੇ ਮਾਲਕਨ ਉੱਪਰ ਆਈ। ਉਹਨਾਂ ਨੇ ਦੇਖਿਆ ਕਿ ਬਾਥਰੂਮ ਵਿੱਚ ਅਭਿਉਦੈ ਪਿਆ ਹੋਇਆ ਸੀ। ਉਸ ਦਾ ਸਿਰ ਗੇਟ ਦੇ ਵੱਲ ਤੇ ਪੈਰ ਟਾਇਲਟ ਸੀਟ ਵੱਲ ਸਨ। ਅਲਕਾ ਉਸ ਦੇ ਨਾਲ ਹੀ ਦੀਵਾਰ ਨਾਲ ਲੱਗ ਕੇ ਬੈਠੀ ਸੀ। ਫਟਾਫਟ ਲੋਕਾਂ ਵੱਲੋਂ ਅਭਿਉਦੈ ਨੂੰ ਹਸਪਤਾਲ ਲੈ ਕੇ ਆਂਦਾ ਗਿਆ, ਜਿੱਥੇ ਡਾਕਟਰ ਨੇ ਉਹਨੂੰ ਡੈੱਡ ਐਲਾਨ ਦਿੱਤਾ। ਪੁਲਿਸ ਦੀ ਤਫਤੀਸ਼ ਜਾਰੀ ਸੀ। ਪੋਸਟਮਾਰਟਮ ਵਿੱਚ ਆ ਚੁੱਕਾ ਸੀ ਕਿ ਇਹ ਸੁਸਾਈਡ ਨਹੀਂ ਹੈ। ਪੁਲਿਸ ਤਾਂ ਹਰ ਐਂਗਲ ਤੋਂ ਜਾਂਚ ਕਰ ਰਹੀ ਸੀ। ਸੋ ਪੁਲਿਸ ਦਾ ਪਹਿਲਾ ਸ਼ੱਕ ਹੁਣ ਮਾਂ ਵੱਲ ਸੀ, ਜੋ ਕਿ ਹੌਲੀ-ਹੌਲੀ ਪੱਕਾ ਵੀ ਹੁੰਦਾ ਜਾ ਰਿਹਾ ਸੀ। ਆਖਿਰ ਪੁਲਿਸ ਨੂੰ ਅਜਿਹਾ ਕੀ ਲੱਗਾ ਕਿ ਉਹ ਉਸ ਮਾਂ ਤੇ ਸ਼ੱਕ ਕਰਨ ਲੱਗੀ ਜਿਸ ਨੂੰ ਇਹ ਬੱਚਾ ਹੀ ਸੱਤ ਸਾਲ ਬਾਅਦ ਬੜੀਆਂ ਮੁਸ਼ਕਲਾਂ ਦੇ ਬਾਅਦ ਮਿਲਿਆ ਸੀ? ਇੰਨੀ ਤਕਲੀਫਾਂ ਝੱਲਣ ਤੋਂ ਬਾਅਦ ਔਲਾਦ ਮਿਲੀ ਹੋਵੇ ਤਾਂ ਮਾਂ ਆਪਣੇ ਬੱਚੇ ਨਾਲ ਇਦਾਂ ਕਿਉਂ ਕਰੇਗੀ, ਕਿਵੇਂ ਕਰੇਗੀ? ਜਾਂ ਸਵਾਲ ਇਹ ਹੈ ਕਿ ਕੋਈ ਵੀ ਮਾਂ ਇਦਾਂ ਕਿਉਂ ਕਰੇਗੀ? ਸੁਣੋ, ਪੁਲਿਸ ਨੇ ਜਾਂਚ ਦੌਰਾਨ ਅਭਿਉਦੈ ਨੂੰ ਘਰ ਤੋਂ ਹਸਪਤਾਲ ਲੈ ਜਾਣ ਵਾਲੇ ਕਈ ਲੋਕਾਂ ਦੇ ਬਿਆਨ ਦਰਜ ਕੀਤੇ। ਇਸ ਦੌਰਾਨ ਬੱਚੇ ਦੀ ਮਾਂ ਵਾਰ-ਵਾਰ ਇਹੀ ਕਹਿ ਰਹੀ ਸੀ ਕਿ ਮੈਂ ਨਹੀਂ ਮਾਰਿਆ, ਮੈਂ ਨਹੀਂ ਮਾਰਿਆ। ਕੋਈ ਮਾਂ ਇਹ ਸਫਾਈ ਬਿਨਾਂ ਪੁੱਛੇ ਕਿਉਂ ਦੇਗੀ? ਉਸ ਵਕਤ ਤੱਕ ਤਾਂ ਕੋਈ ਸ਼ੱਕ ਵਾਲੀ ਗੱਲ ਵੀ ਨਹੀਂ ਸੀ। ਸੋ ਜਦੋਂ ਉਹ ਰਿਪੀਟ ਕਰ ਰਹੀ ਸੀ ਕਿ ਮੈਂ ਨਹੀਂ ਮਾਰਿਆ ਬੱਚੇ ਨੂੰ, ਇਹ ਸੁਣ ਕੇ ਲੋਕਾਂ ਨੂੰ ਹੈਰਾਨੀ ਵੀ ਹੋਈ, ਕਿਉਂਕਿ ਉਦੋਂ ਤੱਕ ਸਭ ਇਹੀ ਸੋਚ ਰਹੇ ਸਨ ਕਿ ਬੱਚੇ ਨੇ ਖੁਦ ਨੂੰ ਖਤਮ ਕੀਤਾ। ਇੱਕ ਹੋਰ ਗੱਲ ਜੋ ਅਜੀਬ ਲੱਗੀ, ਉਹ ਇਹ ਸੀ ਕਿ ਪਰਿਵਾਰ ਵਾਲੇ ਪੋਸਟਮਾਰਟਮ ਰੂਮ ਤੋਂ ਉਸਦੇ ਗਲੇ ਤੋਂ ਚੇਨ ਕੱਢ ਕੇ ਲੈ ਗਏ ਸਨ। ਇਸ ਗੱਲ ਤੇ ਵੀ ਪੁਲਿਸ ਨੂੰ ਸ਼ੰਕਾ ਹੋਈ ਕਿ ਆਖਰ ਇੰਨੀ ਵੀ ਕੀ ਛੇਤੀ ਸੀ ਚੇਨ ਲੈ ਕੇ ਜਾਣ ਦੀ। ਦੂਜੀ ਗੱਲ ਇਹ ਸੀ ਕਿ ਪੁਲਿਸ ਨੇ ਅਭਿਉਦੈ ਦੀ ਮੌਤ ਦਾ ਸਹੀ ਵਕਤ ਪਤਾ ਕਰਨ ਦੇ ਲਈ ਡਿਟੇਲਡ ਪੋਸਟਮਾਰਟਮ ਰਿਪੋਰਟ ਦੀ ਸਟੱਡੀ ਕੀਤੀ, ਡਾਕਟਰਾਂ ਤੋਂ ਵੀ ਜਾਣਕਾਰੀ ਲਈ। ਇਸ ਵਿੱਚ ਇਹ ਸਾਹਮਣੇ ਆਇਆ ਕਿ ਪੋਸਟਮਾਰਟਮ ਦੇ ਵਕਤ ਅਭਿਉਦੈ ਦੇ ਢਿੱਡ ਵਿੱਚ ਜੋ ਖਾਣਾ ਸੀ, ਉਹ ਪੂਰਾ ਪਚਿਆ ਨਹੀਂ ਸੀ। ਅਭਿਉਦੈ ਨੇ ਉਸ ਦਿਨ ਡੇਢ ਵਜੇ ਖਾਣਾ ਖਾਧਾ ਸੀ, ਪਰ ਉਸ ਦੇ ਪੇਟ ਵਿੱਚ ਸਿਰਫ ਇੱਕ ਘੰਟੇ ਦੇ ਸਮੇਂ ਵਿੱਚ ਪਚ ਸਕਣ ਵਾਲਾ ਖਾਣਾ ਮਿਲਿਆ, ਬਾਕੀ ਖਾਣਾ ਅੱਧ ਪਚਿਆ ਮਿਲਿਆ। ਖਾਣਾ ਪਚਣ ਦਾ ਪ੍ਰੋਸੈਸ ਮੌਤ ਦੇ ਨਾਲ ਹੀ ਬੰਦ ਹੋ ਜਾਂਦਾ ਹੈ। ਨਾਲ ਹੀ ਰਾਤ ਅੱਠ ਵਜੇ ਮ੍ਰਿਤਕ ਪੁੱਤ ਦੇ ਮੂੰਹ ਤੋਂ ਪੀਲਾ ਝੱਗ ਨਿਕਲਣਾ ਵੀ ਉਸ ਦੀ ਮੌਤ ਚਾਰ ਪੰਜ ਘੰਟੇ ਪਹਿਲਾਂ ਹੋਣ ਦਾ ਸੰਕੇਤ ਸੀ। ਇਸ ਤੋਂ ਇਹ ਸਾਫ਼ ਹੋ ਗਿਆ ਕਿ ਅਲਕਾ ਜਦੋਂ Badminton ਖੇਡਣ ਦੇ ਲਈ ਘਰੋਂ ਨਿਕਲੀ ਤਾਂ ਅਭਿਉਦੈ ਦੀ ਮੌਤ ਹੋ ਚੁੱਕੀ ਸੀ। ਤੀਜਾ ਪੁਆਇੰਟ ਇਹ ਸੀ ਕਿ ਜਿਹੜਾ ਗਲ ਦੇ ਵਿੱਚ ਦੁਪੱਟਾ ਸੀ, ਉਹ ਵਿੱਚੋਂ ਦੋ ਟੁਕੜਿਆਂ ਵਿੱਚ ਕੱਟਿਆ ਮਿਲਿਆ, ਉਸ ਵਿੱਚ ਕੋਈ ਵੀ ਗੰਢ ਨਹੀਂ ਸੀ ਹੈਗੀ। ਅਜਿਹਾ ਸਿਰਫ ਤਾਂ ਹੀ ਹੋ ਸਕਦਾ ਜਦੋਂ ਪੂਰਾ ਵਕਤ ਲੈ ਕੇ ਕਿਸੇ ਚੀਜ਼ ਨੂੰ ਕੱਟਿਆ ਜਾਏ। ਜਲਦਬਾਜ਼ੀ ਵਿੱਚ ਕੱਪੜਾ ਟੇਢਾ ਮੇਢਾ ਕੱਟਿਆ ਜਾਏਗਾ, ਪਰ ਇਹ ਪ੍ਰੋਪਰ ਸੀ। ਪੁਲਿਸ ਨੂੰ ਅਲਕਾ ਦੀ ਉਹ ਕਹਾਣੀ ਵੀ ਪ੍ਰੈਕਟੀਕਲ ਨਹੀਂ ਲੱਗੀ ਜੋ ਉਸਨੇ ਸੁਣਾਈ ਸੀ। ਟਾਵਲ ਹੈਂਗਰ ਛੋਟੇ ਸਕਰੂ ਨਾਲ ਦੀਵਾਰ ਤੇ ਕੱਸਿਆ ਸੀ, ਉਸ ਤੇ ਕੋਈ ਲਾਸ਼ ਉਸ ਪੋਜੀਸ਼ਨ ਵਿੱਚ ਲਟਕੀ ਨਹੀਂ ਰਹਿ ਸਕਦੀ ਜਿਸ ਤਰ੍ਹਾਂ ਦੱਸੀ ਗਈ ਸੀ। ਪੁੱਛਤਾਛ ਵਿੱਚ ਇਹ ਵੀ ਸਾਹਮਣੇ ਆਇਆ ਕਿ ਰੋਜ਼ਾਨਾ ਅਲਕਾ ਚਾਰ ਵਜੇ Badminton ਖੇਡਣ ਜਾਂਦੀ ਸੀ, ਪਰ ਘਟਨਾ ਵਾਲੇ ਦਿਨ ਉਹ ਕਰੀਬ ਤਿੰਨ ਵਜੇ ਹੀ ਆਪਣੀ ਸਹੇਲੀ ਨੂੰ ਫੋਨ ਕਰਨ ਲੱਗੀ ਸੀ। ਉਸ ਦਿਨ ਪੰਜ ਦਸ ਤੇ ਖੇਡ ਕੇ ਫ੍ਰੀ ਹੋ ਗਈ ਸੀ। ਫਿਰ ਵੀ ਸਿੱਧੇ ਘਰ ਆਉਣ ਦੀ ਬਜਾਏ ਰਸਤੇ ਵਿੱਚ ਸਹੇਲੀ ਦੇ ਘਰ ਗਈ। ਘਰ ਪਹੁੰਚਣ ਦੇ ਬਾਅਦ ਵੀ ਕੁਝ ਦੇਰ ਗਲੀ ਦੇ ਕੋਨੇ ਤੇ ਹੀ ਖੜੀ ਗੱਲਾਂ ਕਰਦੀ ਰਹੀ, ਜਿਵੇਂ ਉਸ ਨੂੰ ਘਰ ਜਾਣ ਦੀ ਕੋਈ ਜਲਦੀ ਨਾ ਹੋਵੇ। ਇੱਕ ਇੰਪੋਰਟੈਂਟ ਗੱਲ ਹੋਰ, ਸੀਸੀਟੀਵੀ ਦੇ ਮੁਤਾਬਕ Badminton ਖੇਡਣ ਦੇ ਬਾਅਦ ਜਦੋਂ ਅਲਕਾ ਆਪਣੇ ਘਰ ਵਾਪਸ ਆਈ ਅਤੇ ਉੱਪਰ ਗਈ, ਲਗਭਗ ਡੇਢ ਘੰਟੇ ਤੱਕ ਉਹ ਘਰ ਦੇ ਬਾਹਰ ਖੜੀ ਰਹੀ। ਘਰ ਆਉਣ ਦੇ ਬਾਅਦ ਸ਼ਾਮ ਛੇ ਉੱਨੀ ਤੋਂ ਰਾਤ ਪੌਣੇ ਅੱਠ ਵਜੇ ਤੱਕ ਕਰੀਬ ਡੇਢ ਘੰਟੇ ਅਲਕਾ ਦੁਆਰਾ ਦਰਵਾਜ਼ਾ ਕੁੱਟਣ, ਅਭਿਉਦੈ ਨੂੰ ਆਵਾਜ਼ ਲਗਾਉਣ ਦੀ ਗੱਲ ਵੀ ਸਾਬਤ ਨਹੀਂ ਹੋਈ, ਕਿਉਂਕਿ ਆਸ-ਪਾਸ ਕਿਸੇ ਨੇ ਵੀ ਅਜਿਹੀ ਕੋਈ ਆਵਾਜ਼ ਸੁਣੀ ਹੀ ਨਹੀਂ। ਪੌਣੇ ਅੱਠ ਵਜੇ ਉਸਨੇ ਲੈਂਡਲੇਡੀ ਤੋਂ ਆ ਕੇ ਚਾਬੀ ਮੰਗੀ। ਪੁਲਿਸ ਦੀ ਇਨਵੈਸਟੀਗੇਸ਼ਨ ਤੇ ਜਾਈਏ ਤਾਂ ਇਹ ਕੇਸ ਸੋਲਵਡ ਵਰਗਾ ਲੱਗਦਾ ਹੈ, ਪਿਕਚਰ ਕਲੀਅਰ ਲੱਗਦੀ ਹੈ, ਪਰ ਇਹ ਫੈਸਲਾ ਤਾਂ ਫਿਰ ਅਦਾਲਤ ਕਰੇਗੀ ਨਾ। ਕੋਤਵਾਲੀ ਥਾਣਾ ਪ੍ਰਭਾਰੀ ਨੇ ਦੱਸਿਆ ਕਿ ਅਭਿਉਦੈ ਦੀ ਹੱਤਿਆ ਦੇ ਮਾਮਲੇ ਵਿੱਚ ਪੁਲਿਸ ਨੇ ਉਸ ਦੀ ਮਾਂ ਅਲਕਾ ਜੈਨ ਨੂੰ ਗ੍ਰਿਫਤਾਰ ਕਰ ਲਿਆ। ਅਲਕਾ ਨੇ ਉਸ ਦੀ ਹੱਤਿਆ ਕੀਤੀ, ਇਸ ਦੇ ਸਫੀਸ਼ੀਐਂਟ ਐਵੀਡੈਂਸ ਪੁਲਿਸ ਨੇ ਜੁਟਾ ਲਏ ਨੇ। ਪੁਲਿਸ ਮੁਤਾਬਕ ਉਸ ਦੀ ਮਾਂ ਨੇ ਸਵੀਕਾਰ ਹਾਲਾਂਕਿ ਨਹੀਂ ਕੀਤਾ ਕਿ ਮਰਡਰ ਉਸਨੇ ਕੀਤਾ, ਪਰ ਪੁਲਿਸ ਦੇ ਕੋਲ ਸਬੂਤ ਮਜ਼ਬੂਤ ਹੋਣ ਦੇ ਕਾਰਨ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਹੁਣ ਕੋਰਟ ਤੋਂ ਅਲਕਾ ਦਾ ਰਿਮਾਂਡ ਮੰਗੇਗੀ। ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਅਲਕਾ ਨੇ ਦੱਸਿਆ ਕਿ ਉਸ ਦਾ ਮੁੰਡਾ ਅਭਿਉਦੈ ਉਸ ਨੂੰ ਗੱਲ-ਗੱਲ ਤੇ ਰੋਕਦਾ ਟੋਕਦਾ ਸੀ। ਅਲਕਾ ਨੂੰ Reels ਬਣਾਉਣ ਦਾ ਜਿਵੇਂ ਬੇਹੱਦ ਸ਼ੌਕ ਸੀ, ਉਹ ਬੇਹੱਦ ਫੈਸ਼ਨੇਬਲ ਸੀ। ਅਲਕਾ ਮੁਤਾਬਕ ਅਭਿਉਦੈ ਕਹਿੰਦਾ ਕਿ ਜੇ ਕੱਪੜੇ ਨਾ ਪਾਓ, ਇਦਾਂ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ, ਅਜਿਹੀ ਬਿੰਦੀ ਨਾ ਲਾਇਆ ਕਰੋ। ਮਤਲਬ ਉਹ ਅਕਸਰ ਆਪਣੀ ਮਾਂ ਨੂੰ ਟੋਕਦਾ ਸੀ। ਇਹ ਗੱਲ ਉਸਨੇ ਇੱਕ ਕਾਪੀ ਵਿੱਚ ਵੀ ਲਿਖੀ ਸੀ। ਸੋ ਪੁਲਿਸ ਨੂੰ ਫਿਲਹਾਲ ਮੋਟਿਵ ਕੁਝ ਇਦਾਂ ਦਾ ਹੀ ਨਜ਼ਰ ਆ ਰਿਹਾ ਹੈ। ਪੁੱਤ ਪੜ੍ਹਾਈ ਵਿੱਚ ਵੀ ਕੁਝ ਕਮਜ਼ੋਰੀ ਸੀ, ਉਸ ਦਾ ਪੇਪਰ ਵੀ ਠੀਕ ਨਹੀਂ ਸੀ ਹੋਇਆ। ਪੁਲਿਸ ਮੁਤਾਬਕ ਪੋਸੀਬਲ ਹੈ ਕਿ ਉਸ ਦਿਨ ਇਹਨਾਂ ਦੋਵਾਂ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਈ ਹੋਵੇ। ਮਾਂ ਨੇ ਕਿਚਨ ਵਿੱਚ ਅਭਿਉਦੈ ਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ। ਇਸ ਦੌਰਾਨ ਕੁਝ ਬਰਤਨ ਡਿੱਗੇ ਹੋਣ ਤਾਂ ਉਸਨੇ ਆਟਾ ਚੱਕੀ ਚਲਾ ਦਿੱਤੀ ਹੋਵੇ, ਜਿਸ ਨਾਲ ਕਿਸੇ ਨੂੰ ਕੁਝ ਸੁਣਾਈ ਨਾ ਦੇਵੇ। ਹਾਲਾਂਕਿ ਪੁੱਛਤਾਛ ਹੋ ਸਕਦਾ ਹੈ ਕਿ ਕੋਈ ਕਹਾਣੀ ਹੋਰ ਹੀ ਨਿਕਲ ਕੇ ਸਾਹਮਣੇ ਆਏ, ਕੋਈ ਹੋਰ ਹੀ ਮੋਟਿਵ ਹੋਵੇ, ਪਰ ਫਿਲਹਾਲ ਪੁਲਿਸ ਨੇ ਅਲਕਾ ਜੈਨ ਨੂੰ ਆਰੋਪੀ ਬਣਾ ਲਿਆ। ਮੇਰਾ ਵੀ ਇੱਕ ਪੁੱਤ ਹੈ ਅਭਿਉਦੈ ਦੇ ਹੀ ਉਮਰ ਦਾ, ਤੇ ਇਸ ਵਕਤ ਮੈਂ ਜੋ ਮਹਿਸੂਸ ਕਰ ਰਹੀ ਹਾਂ ਉਹ ਲਫ਼ਜ਼ਾਂ 'ਚ ਦੱਸਿਆ ਨਹੀਂ ਜਾ ਸਕਦਾ। ਇਦਾਂ ਦੇ ਕੇਸਿਸ ਤੇ ਬਿਲੀਵ ਕਰਨਾ ਹੀ ਔਖਾ ਹੋ ਜਾਂਦਾ ਹੈ। ਮਨ ਮੰਨਦਾ ਹੀ ਨਹੀਂ ਕਿ ਇਦਾਂ ਹੋ ਵੀ ਸਕਦਾ ਹੈ, ਪਰ ਦੁਨੀਆ ਹੈ ਤੇ ਇਸ 'ਚ ਸਾਡੀ ਸੋਚ ਸਮਝ ਤੋਂ ਪਰੇ ਵੀ ਬਹੁਤ ਕੁਝ ਹੁੰਦਾ ਹੈ। ਆਪਣਿਆਂ ਨੂੰ ਪਿਆਰ ਕਰੋ, ਬੱਚਾ ਹੋਵੇ ਜਾਂ ਵੱਡਾ, ਸਤਿਕਾਰ ਦਿਓ ਉਹਨੂੰ। ਇਨਸਾਨੀਅਤ ਤਾਂ ਹੀ ਜਿਉਂਦੀ ਰਹੇਗੀ। ਵਾਹਿਗੁਰੂ ਹਿੰਮਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਅਲੈਂਸ ਸਾਫ।